ਸਰਵਾਈਕਲ ਪੇਨ, ਅਗਰ ਤੁਹਾਡੀ ਗਰਦਨ 'ਚ ਦਰਦ ਹੈ ਤਾਂ ਕੀ ਸੌਣ ਦਾ ਤਰੀਕਾ ਹੋਣਾ ਚਾਹੀਦਾ ਹੈ ਵੀ ਰਾਤ ਨੂੰ ਦਰਦ ਘਟ ਜਾਵੇ? ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲੀ ਗੱਲ, ਅਗਰ ਤੁਹਾਡੀ ਗਰਦਨ ਦੇ ਵਿੱਚ ਦਰਦ ਹੈ ਤਾਂ ਪਿੱਲੋ ਲੈਣਾ ਚਾਹੀਦਾ ਹੈ? ਜੀ ਹਾਂ, ਬਿਲਕੁਲ ਲੈਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜਦੋਂ ਆਪਾਂ ਸਟ੍ਰੇਟ ਲੇਟਾਂਗੇ ਇਦਾਂ, ਤਾਂ ਤੁਸੀਂ ਉਦੋਂ ਪਿੱਲੋ ਨਹੀਂ ਲੈਣਾ। ਆਪਾਂ ਆਪਣੀ ਨੀਂਦ ਨੱਬੇ ਪਰਸੈਂਟ ਸਾਈਡ ਲੈ ਕੇ ਹੀ ਸੌਂਦੇ ਆ। ਸੋ ਸਭ ਤੋਂ ਪਹਿਲਾਂ ਇੱਕ ਸਰਾਣਾ ਆ ਜਾਏਗਾ ਆਪਣੀ ਗਰਦਨ ਦੇ ਨੀਚੇ, ਦੂਸਰਾ ਸਰਾਣਾ ਆ ਜਾਏਗਾ ਆਪਣੀਆਂ ਬਿਲਕੁਲ ਨੀਜ਼ ਤੋਂ ਦੋਨਾਂ ਗੋਡਿਆਂ ਦੇ ਵਿਚਾਲੇ, ਔਰ ਤੀਸਰਾ ਸਰਾਣਾ ਆ ਜਾਏਗਾ ਆਪਣੀ ਬਾਹ ਦੇ ਨੀਚੇ ਕੱਛ ਦੇ ਵਿੱਚ, ਆਪਣੀ ਆਰਮ ਪਿੱਟ ਦੇ ਵਿੱਚ। ਇਦਾਂ ਕਰਕੇ ਆਪਾਂ ਆਰਾਮ ਨਾਲ ਨੀਂਦ ਆਪਣੀ ਪੂਰੀ ਕਰ ਸਕਦੇ ਹਾਂ। ਸੋ ਅਗਰ ਤੁਹਾਡੀ ਗਰਦਨ ਦੇ ਵਿੱਚ ਦਰਦ ਵੀ ਹੈ ਔਰ ਬਾਹ ਦੇ ਵਿੱਚ ਵੀ ਪੇਨ ਰੇਡੀਏਟ ਹੋ ਰਹੀ ਹੈ, ਤਾਂ ਵੀ ਇਹ ਬੈਸਟ ਪੋਜੀਸ਼ਨ ਹੈ ਇਦਾਂ ਸੌਣ ਦੀ। ਫੋਰ ਐਗਜ਼ਾਮਪਲ, ਸੱਜੇ ਪਾਸੇ ਆਪਣੀ ਦਰਦ ਹੈ ਸੱਜੀ ਬਾਹ ਦੇ ਵਿੱਚ, ਤਾਂ ਇਸ ਤਰ੍ਹਾਂ ਆਪਾਂ ਆਪਣੇ ਖੱਬੇ ਪਾਸਾ ਨੀਚੇ ਕਰ ਦਾਂਗੇ, ਸੱਜਾ ਪਾਸਾ ਜੋ ਦਰਦ ਵਾਲਾ ਪਾਸਾ ਹੈ ਉਹ ਉੱਪਰ ਰੱਖਾਂਗੇ। ਇਦਾਂ ਆਰਾਮ ਨਾਲ ਆਪਾਂ ਲੇਟ ਸਕਦੇ ਹਾਂ। ਇਦਾਂ ਗਰਦਨ ਦੇ ਮਸਲ ਵੀ ਰਿਲੈਕਸ ਰਹਿਣਗੇ ਔਰ ਸਪਾਈਨ ਦੇ ਮਸਲ ਵੀ ਰਿਲੈਕਸ।